ਅੱਜ ਖਾਸ ਮਕਸਦ ਨਾਲ ਤੁਹਾਡੇ ਕੋਲ ਹਾਜ਼ਰ ਹੋਇਆ। ਦੋਸਤੋ ਬੜੀਆਂ ਸਾਰੀਆਂ ਨਿਊਜ਼ ਸੁਣਨ ਨੂੰ ਮਿਲਦੀ ਰਹਿੰਦੀਆਂ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੁਝਾਨ ਜਿਹੜਾ ਬਹੁਤ ਵੱਧ ਗਿਆ ਹੈ। ਔਰ ਸਭ ਤੋਂ ਜ਼ਿਆਦਾ ਜਿਹੜੇ ਦੀ ਚਪੇਟ ਦੇ ਵਿੱਚ ਆਏ ਨੇ ਉਹ ਸਾਡੇ ਨੌਜਵਾਨ ਨੇ। ਛੋਟੀ ਉਮਰ ਹੈ, ਭੋਲੇ ਨੇ। ਗਾਈਡੈਂਸ ਦੀ ਲੋੜ ਹੈ। ਆਈ ਥਿੰਕ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਕਿ ਉਹ ਕੀ ਕਰ ਰਹੇ ਨੇ। ਅੱਗੇ ਜਾ ਕੇ ਦਾ ਹਸ਼ਰ ਕੀ ਹੋਏਗਾ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਇਹਨਾਂ ਨੌਜਵਾਨਾਂ ਨੂੰ ਇਸ ਨਸ਼ੇ ਦੀ ਗੱਤ ਤੋਂ ਬਾਹਰ ਲੈ ਕੇ ਆਈਏ। ਸਵੇਰੇ ਵਕਤੇ ਸਾਡੀ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾ ਰੱਖੀ ਹੈ ਨਸ਼ਾ ਮੁਕਤ ਪੰਜਾਬ ਜਿਹੜੀ ਲਹਿਰ ਚਲਾ ਰੱਖੀ ਸੋ ਮੈਂ ਖਾਸ ਤੌਰ ਤੇ ਮੁਬਾਰਕਬਾਦ ਦਿੰਦਾ ਹਾਂ ਸਾਡੇ ਚੀਫ ਮਿੰისტਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਡੀਜੀ ਪੰਜਾਬ ਪੁਲਿਸ ਸ਼੍ਰੀ ਗੌਰਵ ਯਾਦਵ ਜੀ ਔਰ तमाम ਉਹਨਾਂ ਪੁਲਿਸ ਵੀਰਾਂ ਨੂੰ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ ਆਕਿ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰ ਸਕਣ ਸੋ ਵਾਈਗਰੋ ਕੇ ਇਹ ਅਰਦਾਸ ਹੈ ਕਿ ਜਿਹੜੇ ਵੀ ਨੌਜਵਾਨ ਇਸ ਨਰਕ ਦੇ ਵਿੱਚ ਪੈਰ ਰੱਖ ਚੁੱਕੇ ਨੇ ਉਹ ਛੇਤੀ ਤੋਂ ਛੇਤੀ ਬਾਹਰ ਆਉਣ ਇਹ ਸਾਡਾ ਪੰਜਾਬ ਵਾਪਸ ਮੋੜ ਰੰਗਲਾ ਪੰਜਾਬ ਬਣ ਜਾਏ। ਸੋ ਤੁਸੀਂ ਸਾਰੇ ਵੀ ਇਸ ਮਹੀਨੇ ਵਿੱਚ ਸਾਡਾ ਸਾਥ ਦਿਓ। ਬਹੁਤ-ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।